ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੇ AamAadmiParty ਨੂੰ ਜਿਤਾਇਆ ਨਹੀਂ, ਪਿਛਲੀਆਂ ਪਾਰਟੀਆਂ ਨੂੰ ਹਰਾਇਆ।
ਪ੍ਰੋਗਰਾਮ ਕਰਕੇ ਮੁੱਖ ਮੰਤਰੀ ਆਪ ਨਿਯੁਕਤੀ ਪੱਤਰ ਦਿੰਦੇ ਆ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹ ਸਰਕਾਰ ਨੌਕਰੀਆਂ ਨਹੀਂ ਦੇ ਰਹੀ?
ਤਾਜ਼ਾ ਕਾਂਗਰਸ ਸਰਕਾਰ ਸੱਤਾ ਤੇ ਰਹਿ ਕੇ ਗਈ ਹੈ ਕੈਪਟਨ ਦੀ ਅਗਵਾਈ ਦੇ ਵਿੱਚ ਜਾਂ ਚੰਨੀ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਤੇ ਜ਼ਬਰ ਕੀਤਾ। ਸਾਡੇ ਬੇਰੁਜ਼ਗਾਰਾਂ ਨੂੰ ਵੀ ਇਸ ਗੱਲ ਦੀ ਬਹੁਤੀ ਆਸ ਸੀ, ਮੁਲਾਜ਼ਮਾਂ ਨੂੰ, ਵੱਖ-ਵੱਖ ਤਰ੍ਹਾਂ ਦੇ ਮੁਲਾਜ਼ਮਾਂ ਨੂੰ, ਕਿ ਹੁਣ ਆਮ ਲੋਕਾਂ ਦੀ ਸਰਕਾਰ ਬਣ ਗਈ, ਜਿਨ੍ਹਾਂ ਨੂੰ ਇਸ ਗੱਲ ਦਾ ਭੁਲੇਖਾ ਸੀ। ਦੋ ਸਾਲ ਨਿਕਲ ਗਏ ਮਾਸਟਰ ਕੇਡਰ ਦੇ ਵਿੱਚ ਇੱਕ ਵੀ ਇਸ਼ਤਿਹਾਰ ਦਿੱਤਾ ਹੈ, ਮੁੱਖ ਮੰਤਰੀ ਦੱਸ ਦੇਣ, ਸਿੱਖਿਆ ਮੰਤਰੀ ਦੱਸ ਜਾਣ, ਜਾਂ ਉਹਨਾਂ ਦੀ ਪਾਰਟੀ ਦਾ ਕੋਈ ਵਰਕਰ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਗੱਲ ਦੱਸ ਦਈਏ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਅਸਲ ਦੇ ਵਿੱਚ ਉਹ ਨੌਕਰੀਆਂ ਨਹੀਂ ਹੈ। ਜਿਹੜੇ ਵਿਅਕਤੀਆਂ ਤੋਂ ਸੱਤਾ ਪੰਜਾਬ ਦੇ ਲੋਕਾਂ ਨੇ ਖੋਹ ਲਈ, ਉਹਨਾਂ ਨਾਲ ਪਹਿਲੀ ਗੱਲ ਤਾਂ ਡਿਬੇਟ ਕੀ ਕਰਨੀ ਬਣਦੀ ਆ, ਖਾਲੀ ਕੁਰਸੀਆਂ ਧਰ ਕੇ ਡਰਾਮਾ ਕੀਤਾ ਜਾ ਰਿਹਾ।
ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣੇ ਆ ਬੇਰੁਜ਼ਗਾਰ ਆਗੂ ਸੁਖਵਿੰਦਰ ਸਿੰਘ ਆਜ਼ਾਦ ਜੀ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਖਵਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਜਿਹੜੇ ਇਸ ਚੈਨਲ ਤੇ ਜੁੜੇ ਹੋ ਤੁਸੀਂ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੁਖਵਿੰਦਰ ਜੀ, ਸਰਕਾਰ ਬਾਰੇ ਤੁਹਾਡਾ ਕੀ ਕਹਿਣਾ ਜਿਹੜਾ ਅੱਜ ਕੱਲ੍ਹ ਧਰਨੇ ਮੁਜ਼ਾਹਰੇ ਹੋ ਰਹੇ ਆ ਬੇਰੁਜ਼ਗਾਰ ਅਧਿਆਪਕਾਂ ਵੱਲੋਂ?
ਅਸਲ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਸਰਕਾਰਾਂ ਸਾਰੀਆਂ ਇੱਕ ਨਹੀਂ, ਕਿਉਂਕਿ ਲੋਕਾਂ ਨੂੰ ਕਿਵੇਂ ਲੰਮਾ ਸਮਾਂ ਬੁੱਧੂ ਬਣਾ ਕੇ ਰੱਖਿਆ ਜਾ ਸਕਦਾ ਹੈ, ਕਿਵੇਂ ਲੋਕਾਂ ਨੂੰ ਛਲਾਵਾ ਦੇ ਕੇ, ਭੁਲੇਖੇ ਦੇ ਕੇ ਸੱਤਾ ਤੇ ਕਾਬਜ ਰਿਹਾ ਜਾ ਸਕਦਾ ਹੈ, ਉਹੀ ਕੁਝ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਹੈ। ਸਾਡੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਬੜੀ ਆਸ ਸੀ। ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੇ AamAadmiParty ਨੂੰ ਜਿਤਾਇਆ ਨਹੀਂ, ਪਿਛਲੀਆਂ ਪਾਰਟੀਆਂ ਨੂੰ ਹਰਾਇਆ। ਉਹਨਾਂ ਨੇ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਰਕਾਰਾਂ ਸੱਤਾ 'ਚ ਰਹੀਆਂ ਨੇ, ਭਾਵੇਂ ਤਾਜ਼ਾ ਕਾਂਗਰਸ ਸਰਕਾਰ ਸੱਤਾ ਤੇ ਰਹਿ ਕੇ ਗਈ ਹੈ ਕੈਪਟਨ ਦੀ ਅਗਵਾਈ ਦੇ ਵਿੱਚ ਜਾਂ ਚੰਨੀ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਤੇ ਜ਼ਬਰ ਕੀਤਾ। ਲੋਕਾਂ ਨੇ ਇਸ ਗੱਲ ਦਾ ਬਦਲਾ ਲੈਣ ਲਈ ਕਿ ਪਿਛਲੀਆਂ ਸਰਕਾਰਾਂ ਨੂੰ ਹਰਾਉਣਾ, ਪਿਛਲੀਆਂ ਰਵਾਇਤੀ ਪਾਰਟੀਆਂ ਨੂੰ ਹਰਾਉਣਾ, ਉਹਨਾਂ ਨੂੰ ਹਰਾਉਣ ਲਈ ਇਹਨਾਂ ਨੂੰ ਜਿਤਾਇਆ। ਇਹਨਾਂ ਨੂੰ ਇਸ ਗੱਲ ਦਾ ਭੁਲੇਖਾ ਰਿਹਾ ਕਿ ਸ਼ਾਇਦ ਲੋਕ ਸਾਡੇ ਇਨਕਲਾਬ ਦੇ ਨਾਅਰੇ ਤੋਂ ਪ੍ਰਭਾਵਿਤ ਹੋ ਕੇ, ਸ਼ਾਇਦ ਸਾਡੇ ਬਦਲਾਅ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਜਿਤਾ ਰਹੇ ਹੈ। ਤਾਂ ਜਦੋਂ ਨਵੀਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੇ ਬੇਰੁਜ਼ਗਾਰਾਂ ਨੂੰ ਵੀ ਇਸ ਗੱਲ ਦੀ ਬਹੁਤੀ ਆਸ ਸੀ, ਮੁਲਾਜ਼ਮਾਂ ਨੂੰ, ਵੱਖ-ਵੱਖ ਤਰ੍ਹਾਂ ਦੇ ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿ ਹੁਣ ਆਮ ਲੋਕਾਂ ਦੀ ਸਰਕਾਰ ਬਣ ਗਈ, ਜਿਨ੍ਹਾਂ ਨੂੰ ਇਸ ਗੱਲ ਦਾ ਭੁਲੇਖਾ ਸੀ ਕਿ ਸ਼ਾਇਦ ਇਹਨਾਂ ਕੁਰਸੀਆਂ ਤੇ ਬੈਠਣ ਵਾਲੇ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਣਗੇ, ਜਨਤਾ ਦੇ ਬਣਨਗੇ। ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਸੀ ਤੇ ਉਹਨਾਂ ਨੂੰ ਇਸ ਗੱਲ ਦੀ ਆਸ ਸੀ, ਜਿਹੜਾ ਕਿ ਆ ਪੌਣੇ ਦੋ ਸਾਲਾਂ ਦੇ ਵਿੱਚ ਨਿਕਲ ਗਿਆ। ਇਹੀ ਕੁਝ ਅਸੀਂ ਪਹਿਲਾਂ ਕਿਤੇ ਪਿਛਲੀਆਂ ਸਰਕਾਰਾਂ ਵੇਲੇ, ਕਿਤੇ ਪਟਿਆਲੇ ਦੇ ਵਿੱਚ, ਕਿਤੇ ਜਿਹੜਾ ਮੋਰਿੰਡੇ ਜਾ ਕੇ, ਕਦੇ ਜਲੰਧਰ ਜਾ ਕੇ ਸਿੱਖਿਆ ਮੰਤਰੀ ਦੇ, ਕਦੇ ਸਿਹਤ ਮੰਤਰੀ ਦੇ ਪਟਿਆਲੇ ਜਾ ਕੇ ਅਸੀਂ ਲਾਠੀ ਚਾਰਜ ਝੱਲਦੇ ਰਹੇ ਹਾਂ। ਤਾਂ ਉਹੀ ਕੁਝ ਹੁਣ ਜਾਂ ਅਸੀਂ ਸਤੌਜ ਜਾ ਕੇ ਝੱਲਦੇ ਹਾਂ, ਜਾਂ ਸੰਗਰੂਰ ਡ੍ਰੀਮਲੈਂਡ ਕੋਠੀ ਦੇ ਸਾਹਮਣੇ ਝੱਲਦੇ ਹਾਂ, ਜਾਂ ਪਿਛਲੇ ਸਮੇਂ ਬਰਨਾਲੇ ਮੀਤ ਹੇਅਰ ਦੀ ਕੋਠੀ ਅੱਗੇ ਝੱਲਦੇ ਰਹੇ ਹਾਂ, ਜਾਂ ਗੰਭੀਰਪੁਰੇ ਜਾ ਕੇ ਬੈਂਸ ਦੀ ਕੋਠੀ ਅੱਗੇ ਸਿੱਖਿਆ ਮੰਤਰੀ ਦੇ ਅੱਗੇ ਝੱਲਦੇ ਰਹੇ ਹਾਂ, ਜਾਂ ਪਟਿਆਲੇ ਸਿਹਤ ਮੰਤਰੀ ਦੀ ਕੋਠੀ ਅੱਗੇ ਝੱਲ ਰਹੇ ਹਾਂ। ਕੋਈ ਵੀ ਬਦਲਾਅ ਇਸ AamAadmiParty ਦੀ ਸਰਕਾਰ ਦੇ ਵਿੱਚ ਨਹੀਂ ਆਇਆ ਜਿਹੜੇ ਕਿ ਸਾਡੇ ਬੇਰੁਜ਼ਗਾਰਾਂ ਨੂੰ ਲੱਗਦਾ ਹੋਵੇ, ਕੋਈ ਵੀ ਬਦਲਾਅ ਨਹੀਂ ਹੈ ਜੀ।
ਸੁਖਵਿੰਦਰ ਜੀ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਸੈਂਤੀ ਹਜ਼ਾਰ ਅਸੀਂ ਨੌਕਰੀਆਂ ਦੇਤੀਆਂ, ਪ੍ਰੋਗਰਾਮ ਕਰਕੇ ਮੁੱਖ ਮੰਤਰੀ ਆਪ ਨਿਯੁਕਤੀ ਪੱਤਰ ਦਿੰਦੇ ਆ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹ ਸਰਕਾਰ ਨੌਕਰੀਆਂ ਨਹੀਂ ਦੇ ਰਹੀ?
ਪਿਛਲੀ ਸਰਕਾਰ ਨੇ ਵੀ ਐਵੇਂ ਕੀਤਾ। ਕੈਪਟਨ ਨੇ ਕਿਹਾ ਕਿ ਅਸੀਂ ਇੰਨੇ ਸਕੂਲ ਸਮਾਰਟ ਬਣਾਤੇ, ਕੰਧਾਂ ਤੇ ਰੰਗ ਕਰਕੇ ਸਕੂਲਾਂ ਨੂੰ ਸਮਾਰਟ ਕਹਿਤਾ, ਅੰਕੜਿਆਂ ਦੀ ਖੇਡ ਬਣਾ ਕੇ ਪੰਜਾਬ ਨੂੰ ਦੱਸਤਾ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਇਸ ਪੋਜੀਸ਼ਨ ਤੇ ਇਸ ਨੰਬਰ ਤੇ ਆ ਗਿਆ। ਤਾਂ ਇਹਨਾਂ ਨੇ ਸਾਰਾ ਕੁਝ ਉਹੀ ਦੁਹਰਾਇਆ। ਆਮ ਆਦਮੀ ਪਾਰਟੀ ਸਰਕਾਰ ਨੇ ਭਾਵੇਂ ਨਿਯੁਕਤੀ ਪੱਤਰ ਵੰਡੇ ਜਾ ਰਹੇ ਆ, ਬਹੁਤੇ ਥਾਵਾਂ ਤੇ ਤਾਂ ਜਿਹੜੇ ਨਿਯੁਕਤੀ ਪੱਤਰ ਚੰਡੀਗੜ੍ਹ ਤੋਂ ਦੇ ਦਿੱਤੇ ਜਾਂਦੇ ਆ, ਜਦੋਂ ਕਿਤੇ ਉਹ ਨਿਯੁਕਤੀ ਪੱਤਰ ਲੈ ਕੇ ਵਿਅਕਤੀ ਕਿਤੇ ਸੰਸਥਾ 'ਚ ਜਾਂਦਾ ਕਿ ਮੈਨੂੰ ਜੁਆਇਨ ਕਰਾਓ, ਆਹ ਮੇਰੇ ਕੋਲੇ ਚੰਡੀਗੜ੍ਹ ਤੋਂ ਮੁੱਖ ਮੰਤਰੀ ਨੇ ਆਰਡਰ ਦੇਤੇ, ਮੇਰੀ ਫਲਾਨੀ ਪੋਸਟ ਵਾਸਤੇ ਪੋਸਟਿੰਗ ਹੋਈ ਹੈ, ਤਾਂ ਮੈਨੂੰ ਨੌਕਰੀ ਦਿਓ, ਉੱਥੇ ਉਹ ਪੋਸਟ ਹੀ ਨਹੀਂ ਹੁੰਦੀ। ਤੁਹਾਨੂੰ ਮੈਂ ਤਾਜ਼ਾ ਉਦਾਹਰਨ ਦੱਸਦਾ, ਇਕਤਾਲੀ ਇਕਾਹਠ ਕਾਂਗਰਸ ਸਰਕਾਰ ਵੇਲੇ ਸਿੱਖਿਆ ਮੰਤਰੀ ਪ੍ਰਗਟ ਸਿੰਘ ਸੀਗੇ ਜਲੰਧਰ ਵਾਲੇ, ਅਸੀਂ ਉਹਨਾਂ ਦੀ ਕੋਠੀ ਅੱਗੇ ਧਰਨਾ ਰੱਖਿਆ ਦੋ ਤਿੰਨ ਮਹੀਨੇ, ਤਾਂ ਉਹਨਾਂ ਨੇ ਕੁਝ ਕੁ ਮਾਸਟਰ ਕੇਡਰ ਦੀਆਂ ਸਰਕਾਰੀ ਹਾਈ ਸਕੂਲਾਂ ਦੇ ਵਿੱਚ ਅਧਿਆਪਕ ਭਰਤੀ ਕਰਨ ਦੀਆਂ ਪੋਸਟਾਂ ਕੱਢੀਆਂ, ਜਿੰਨਾ ਚੋਣ ਜਾਬਤਾ ਲੱਗੇ ਜਾਣ ਕਰਕੇ ਵਿੱਚੇ ਰਹਿ ਗਈਆਂ। ਨਵੀਂ ਸਰਕਾਰ ਨੇ ਆ ਕੇ ਸਵਾ ਸਾਲ ਦੇ ਵਿੱਚ ਜਾ ਕੇ ਉਹਦੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ, ਕਿਤੇ ਅਜੇ ਪੂਰੀ ਤਰ੍ਹਾਂ ਕੰਪਲੀਟ ਨਹੀਂ ਕੀਤੀ। ਜਿਹੜਿਆਂ ਨੂੰ ਪੀਏਯੂ ਦੇ ਆਡੀਟੋਰੀਅਮ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਨਿਯੁਕਤੀ ਪੱਤਰ ਦਿੱਤੇ ਸੀਗੇ, ਉਹ ਅੱਜ ਨਿਯੁਕਤੀ ਪੱਤਰ ਲੈ ਕੇ ਜਿੱਥੇ ਕਿਤੇ ਮੁੱਖ ਮੰਤਰੀ ਜਾਂਦਾ ਉੱਥੇ ਜਾਂਦੇ ਆ ਕਿ ਜੀ ਆਹ ਸਾਨੂੰ ਨਿਯੁਕਤੀ ਪੱਤਰ ਤੁਸੀਂ ਦਿੱਤੇ ਸੀਗੇ, ਸਾਨੂੰ ਤਾਂ ਉਹ ਸਕੂਲ ਦੇ ਵਿੱਚ ਲਾਇਆ ਹੀ ਨਹੀਂ ਗਿਆ, ਸਾਨੂੰ ਤਾਂ ਡੀਓ ਕਹਿੰਦਾ ਤੂੰ ਲਿਸਟ ਦੇ ਵਿੱਚ ਹੈ ਨਹੀਂ, ਸਾਨੂੰ ਤਾਂ ਸੰਬੰਧਿਤ ਸਕੂਲ ਦਾ ਪ੍ਰਿੰਸੀਪਲ ਕਹਿੰਦਾ ਤੁਹਾਡੀ ਤਾਂ ਪੋਸਟਿੰਗ ਹੋਈ ਨਹੀਂ।
ਜੁਆਇਨ ਹੀ ਨਹੀਂ ਕੀਤਾ।
ਜੇ ਸੱਚੀ ਮੁੱਚੀ ਇਹ ਹੋਵੇ ਤਾਂ ਉਹ ਬੇਰੁਜ਼ਗਾਰ ਅੱਜ ਕਿਉਂ ਧੱਕੇ ਖਾਣ, ਕਿਉਂ ਥਾਂ ਥਾਂ ਤੇ ਰੁਲਣ? ਦੂਜੀ ਗੱਲ, ਜਿਹੜੇ ਸੈਂਤੀ ਹਜ਼ਾਰ ਦਾ ਡਰਾਮਾ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਕਿ ਮੈਂ ਸੈਂਤੀ ਹਜ਼ਾਰ ਨੌਕਰੀਆਂ ਦੇਤੀਆਂ, ਉਹ ਪਿਛਲੀਆਂ ਚੱਲ ਰਹੀਆਂ ਭਰਤੀਆਂ ਨੇ ਜਿਹੜੀਆਂ ਕਿ ਦੂਜੇ ਪਾਸੇ ਇਸ ਗੱਲ ਤੇ ਲਾਹਨਤ ਪਾਉਣੀ ਬਣਦੀ ਹੈ ਕਿ ਦੋ ਸਾਲਾਂ ਦੇ ਵਿੱਚ ਤੁਸੀਂ ਨਵੀਆਂ ਭਰਤੀਆਂ ਤਾਂ ਕੀ ਦੇਣੀਆਂ ਸੀਗੀਆਂ। ਤੁਸੀਂ ਕਹਿੰਦੇ ਸੀ ਸਿੱਖਿਆ ਦੇ ਵਿੱਚ ਕੈਲੰਡਰ ਬਣਾਵਾਂਗੇ, ਹਰੇਕ ਸਾਲ ਅਸੀਂ ਭਰਤੀ ਕਰਿਆ ਕਰਾਂਗੇ। ਦੋ ਸਾਲ ਨਿਕਲ ਗਏ, ਮਾਸਟਰ ਕੇਡਰ ਦੇ ਵਿੱਚ ਇੱਕ ਵੀ ਇਸ਼ਤਿਹਾਰ ਦਿੱਤਾ ਹੈ ਮੁੱਖ ਮੰਤਰੀ ਦੱਸ ਦੇਣ, ਸਿੱਖਿਆ ਮੰਤਰੀ ਦੱਸ ਜਾਣ, ਜਾਂ ਉਹਨਾਂ ਦੀ ਪਾਰਟੀ ਦਾ ਕੋਈ ਵਰਕਰ ਇਸ ਇਸ ਵੀਡੀਓ ਤੇ ਉਹ ਇਸ਼ਤਿਹਾਰ ਸਾਹਮਣੇ ਪੇਸ਼ ਕਰ ਦੇਣ ਕਿ ਪੰਜਾਬ ਸਰਕਾਰ ਨੇ ਮਾਸਟਰ ਕੇਡਰ ਦੀਆਂ ਇੰਨੀਆਂ ਪੋਸਟਾਂ ਕੱਢੀਆਂ ਨੇ। ਅਜੇ ਦੋ ਸਾਲਾਂ ਦੇ ਵਿੱਚ, ਪੌਣੇ ਦੋ ਸਾਲ ਦੇ ਵਿੱਚ ਉਹੀ ਭਰਤੀਆਂ ਕੰਪਲੀਟ ਨਹੀਂ ਕੀਤੀਆਂ। ਜਿਹੜੀਆਂ ਸੈਂਤੀ ਹਜ਼ਾਰ ਪੋਸਟਾਂ ਦੀ ਗੱਲ ਕਰ ਰਹੇ ਹੈ, ਆਰਡਰਾਂ ਦੀ ਗੱਲ ਕਰ ਰਹੇ ਹੈ, ਨੌਕਰੀਆਂ ਦੀ ਗੱਲ ਕਰ ਰਹੇ ਹੈ, ਉਹ ਤਾਂ ਪਿਛਲੀਆਂ ਸਰਕਾਰਾਂ ਵੇਲੇ ਦੀਆਂ ਚੱਲ ਰਹੀਆਂ ਭਰਤੀਆਂ ਅੱਧ ਵਾਟੇ ਜਿਹੜੀਆਂ ਲਟਕਦੀਆਂ ਸੀ ਉਹੀ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ। ਨਵੇਂ ਇਸ਼ਤਿਹਾਰ ਅਜੇ ਕਿਤੇ ਨਹੀਂ ਦਿੱਤੇ ਗਏ। ਇਸ ਕਰਕੇ ਉਹ ਸਿਰਫ ਅੰਕੜਿਆਂ ਦੀ ਖੇਡ ਹੈ, ਪੰਜਾਬ ਦੇ ਉਹਨਾਂ ਅਣਭੋਲ ਲੋਕਾਂ ਨੂੰ ਭਰਮਾਉਣ ਦਾ ਡਰਾਮਾ ਹੈ ਕਿ ਅਸੀਂ ਲੋਕਾਂ ਨੂੰ ਭਰਮਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਗੱਲ ਦੱਸ ਦਈਏ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ। ਅਸਲ ਦੇ ਵਿੱਚ ਉਹ ਨੌਕਰੀਆਂ ਨਹੀਂ ਹੈ, ਉਹ ਤਾਂ ਪਿਛਲੇ ਸਰਕਾਰਾਂ ਵੇਲੇ ਦੀਆਂ ਚੱਲ ਰਹੀਆਂ ਭਰਤੀ ਪ੍ਰਕਿਰਿਆਵਾਂ ਨੇ ਜਿਹੜੀਆਂ ਅਜੇ ਵੀ ਅਧੂਰੀਆਂ ਲਮਕ ਰਹੀਆਂ ਨੇ।
ਸੁਖਵਿੰਦਰ ਜੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਇਹ ਮਸਲੇ ਉਠਾ ਰਹੇ, ਜਿਵੇਂ ਕੁੜੀ ਦਾ ਮੁੱਦਾ ਆ ਗਿਆ ਜਾਂ ਮੰਨ ਲਓ ਅਰਬੀ ਘੋੜਿਆਂ ਦਾ ਆ ਗਿਆ, ਇਹ ਬਿਆਨ ਜਾਰੀ ਕਰਦੇ ਆ, ਵੀ ਇਹ ਪੰਜਾਬ ਚੋਂ ਲੋਕਾਂ ਦਾ ਧਿਆਨ ਭੰਗ ਕਰਨ ਵਾਸਤੇ ਨਹੀਂ ਇਹ ਕਰ ਰਹੇ ਮੁੱਖ ਮੰਤਰੀ?
ਬਿਲਕੁਲ ਜੀ, ਅਸਲ ਦੇ ਵਿੱਚ ਇੱਕ ਨਾ ਤਰੀਕਾ ਹੁੰਦਾ ਹੈ। ਆਪਾਂ ਜਦੋਂ ਦੀਵਾਲੀ ਲੰਘ ਕੇ ਗਈ ਹੈ ਤਾਂ ਗਲੀ 'ਚੋਂ ਜਦੋਂ ਤੁਸੀਂ ਲੰਘ ਰਹੇ ਹੋਵੋਗੇ, ਇੱਕ ਬੱਚਿਆਂ ਵਾਲੇ ਪਟਾਕੇ ਹੁੰਦੇ ਆ ਲਾਲ ਜੀ, ਜਦੋਂ ਉਹ ਚਲਾਉਂਦੇ ਆ ਆਪਾਂ ਉਹ ਤੋਂ ਬਹੁਤਾ ਨਹੀਂ ਡਰਦੇ, ਪਾਸੇ ਦੀ ਹੋ ਕੇ ਲੰਘ ਜਾਂਦੇ ਆ। ਅੱਗੇ ਜਾ ਕੇ ਕੋਈ ਹੋਰ ਬੱਚਾ ਵੱਡੇ ਪਟਾਕੇ ਪਾ ਰਿਹਾ, ਜਿਹਨੂੰ ਲੱਡੂ ਪਟਾਕੇ ਕਹਿ ਦਿੰਦੇ ਆ, ਉੱਥੋਂ ਅਸੀਂ ਜ਼ਰੂਰ ਥੋੜ੍ਹਾ ਜਿਹਾ ਠਟੰਬਰਦੇ ਆ। ਇਹਦੇ ਦੌਰਾਨ ਹੀ ਕਿਸੇ ਘਰ ਤੋਂ ਹੋਰ ਉੱਚੀ ਆਵਾਜ਼ ਆ ਜਾਂਦੀ ਹੈ, ਸਾਡਾ ਧਿਆਨ ਉੱਧਰ ਚਲਿਆ ਜਾਂਦਾ। ਰਾਜਨੀਤੀ 'ਚ ਇਹੀ ਕੀਤਾ ਜਾ ਰਿਹਾ ਕਿ ਇੱਕ ਪਟਾਕਾ ਛੋਟਾ ਜਿਹਾ ਚਲਾਓ, ਲੋਕਾਂ ਦਾ ਧਿਆਨ ਉੱਧਰ ਗਿਆ, ਕੁਝ ਕੁ ਟਾਈਮ ਪੰਜਾਬ ਦੇ ਲੋਕ ਉਸ ਮਸਲੇ ਬੰਨੀ, ਮਤਲਬ ਉਸ ਪਟਾਕੇ ਬੰਨੀ ਵੇਖਦੇ ਰਹਿਣ ਕਿ ਇੱਧਰ ਕੋਈ ਪਟਾਕਾ ਪਿਆ ਸੀਗਾ। ਇਦੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਦਾ ਥੋੜ੍ਹਾ ਜਿਹਾ ਧਿਆਨ ਉਧਰੋਂ ਐ ਲੱਗੇ ਕਿ ਭਟਕ ਰਿਹਾ ਜਾਂ ਧਿਆਨ ਘਟ ਗਿਆ, ਦੂਜੇ ਪਾਸੇ ਕੋਈ ਵੱਡਾ ਪਟਾਕਾ ਚਲਾ ਦਿਓ, ਲੋਕਾਂ ਦਾ ਧਿਆਨ ਉਧਰ ਚਲਿਆ ਜਾਊਗਾ। ਇਹੀ ਕੁਝ ਕੀਤਾ ਜਾ ਰਿਹਾ। ਮੁੱਖ ਮੰਤਰੀ ਕਿਤੇ ਡੇਟਾਂ ਬੰਨ੍ਹ ਦਿੰਦੇ ਆ, ਮੈਂ ਪੰਜ ਤਰੀਕ ਨੂੰ ਫਲਾਨੀ ਗੱਲ ਦਾ ਖੁਲਾਸਾ ਕਰੂੰ, ਮੈਂ ਦਸ ਤਰੀਕ ਨੂੰ ਆਹ ਕਰੂੰਗਾ, ਘੋੜਿਆਂ ਦਾ ਕਰੂੰ। ਵੀ ਭਲੇ ਮਾਨਸੋ, ਜਿਨ੍ਹਾਂ ਲੋਕਾਂ ਦਾ ਪੰਜਾਬ ਦੇ ਲੋਕਾਂ ਨੇ ਬਾਈਕਾਟ ਕਰਤਾ, ਜਿਹੜੇ ਵਿਅਕਤੀਆਂ ਤੋਂ ਸੱਤਾ ਪੰਜਾਬ ਦੇ ਲੋਕਾਂ ਨੇ ਖੋਹ ਲਈ, ਉਹਨਾਂ ਨਾਲ ਪਹਿਲੀ ਗੱਲ ਤਾਂ ਡਿਬੇਟ ਕੀ ਕਰਨੀ ਬਣਦੀ ਆ? ਖਾਲੀ ਕੁਰਸੀਆਂ ਧਰ ਕੇ ਡਰਾਮਾ ਕੀਤਾ ਜਾ ਰਿਹਾ। ਜਿਹੜੇ ਲੋਕਾਂ ਨੇ ਨਕਾਰ ਤੇ ਪਿਛਲੀਆਂ ਸਰਕਾਰਾਂ ਵਾਲੇ ਸਾਰੇ, ਉਹਨਾਂ ਨਾਲ ਡਿਬੇਟ ਕਰਨ ਦਾ ਡਰਾਮਾ ਕੁਰਸੀਆਂ ਰੱਖ ਕੇ ਕਰਨਾ ਕਿੱਡੀ ਵੱਡੀ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਕਾਰਵਾਈ ਹੈ। ਜਿਹੜੇ ਪੰਜਾਬ ਦੇ ਮਸਲਿਆਂ ਤੇ ਗੱਲ ਕਰਨੀ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਭਲਾ ਕਿਵੇਂ ਹੋਵੇ, ਵਿਭਾਗਾਂ ਦੇ ਵਿੱਚ ਭਰਤੀਆਂ ਕੰਪਲੀਟ ਕੀਤੀਆਂ ਜਾਣ, ਇਸ਼ਤਿਹਾਰ ਦਿੱਤੇ ਜਾਣ, ਕਿਸਾਨਾਂ ਦੇ ਮਸਲੇ ਕੀ ਹੈ, ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਭਾਰਤੀਆਂ ਨਾਲ ਕਿੱਥੇ ਧੱਕਾ ਕਰਦੀ ਹੈ, ਪੰਜਾਬ ਸਰਕਾਰ ਉਹਦੀ ਅਗਵਾਈ ਕਿਵੇਂ ਕਰੇ, ਮਜ਼ਦੂਰਾਂ ਦੇ ਮਸਲੇ ਕਿਵੇਂ ਹੱਲ ਹੋਣ, ਤੇਰਾਂ ਘੰਟੇ ਵਾਲਾ ਰੱਦ ਕੀਤਾ ਜਾਵੇ, ਉਹਨਾਂ ਗੱਲਾਂ ਲਈ ਜਿਹੜੇ ਲੋਕ ਪਹੁੰਚੇ ਸੀਗੇ ਪੀਏਯੂ ਜਲੰਧਰ ਦੇ ਵਿੱਚ, ਸੌਰੀ ਲੁਧਿਆਣੇ ਦੇ ਵਿੱਚ, ਉਹਨਾਂ ਦੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ 'ਚ ਡੱਕਤਾ ਤੇ ਦੂਜੀਆਂ ਕੁਰਸੀਆਂ ਰੱਖ ਕੇ ਡਰਾਮਾ ਕੀਤਾ ਜਾ ਰਿਹਾ। ਇਹੀ ਕੁਝ ਫੇਰ ਕਿ ਜੀ ਪੰਜ ਨੂੰ ਦੱਸਾਂਗੇ, ਅਸੀਂ ਦਸ ਨੂੰ ਦੱਸਾਂਗੇ, ਮੈਂ ਆਥਣੇ ਦੱਸੂ, ਮੈਂ ਸਵੇਰੇ ਦੱਸੂ, ਜਾਂ ਦੂਜੇ ਪਾਸੇ ਕਹਿ ਦਿੰਦੇ ਆ ਜੀ ਅਸੀਂ ਸਰਾਰੀ ਵਾਲਾ ਫਲਾਨਾ ਦੱਸਾਂਗੇ, ਅਸੀਂ ਕੋਈ ਇੱਕ ਹੋਰ ਮੰਤਰੀ ਜਾਇਆ ਸੀਗਾ, ਉਹਦਾ ਨਾਂ ਵੀ ਮੈਨੂੰ ਲੈਣਾ ਨਹੀਂ ਚਾਹੀਦਾ, ਵੀ ਉਹਨੇ ਕੁਛ ਗਲਤ ਕਰਤਾ ਕਿਸੇ ਬੱਚੇ ਵਾਲੀ ਗੱਲ, ਉਧਰ ਦੱਸਾਂਗੇ। ਖੁਲਾਸੇ ਤਾਂ ਇਹੋ ਜਿਹੇ ਹੋ ਰਹੇ ਐ। ਪੰਜਾਬ ਦੇ ਲੋਕਾਂ ਦੇ ਜਿਹੜੇ ਮਸਲੇ ਐ, ਗੰਭੀਰਤਾ ਨਾਲ ਵਿਚਾਰ ਚਰਚਾ ਤਾਂ ਉਹ ਤੇ ਕਰਨੀ ਬਣਦੀ ਹੈ ਕਿ ਸਾਡੇ ਵਿਭਾਗਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ, ਸਾਡੇ ਬੱਚੇ ਬਾਰ੍ਹਵੀਂ ਕਰਕੇ ਬਾਹਰ ਜਾ ਰਹੇ ਹੈ, ਸਾਡੇ ਪੰਜਾਬ ਦਾ ਪੈਸਾ ਵਿਦੇਸ਼ਾਂ ਨੂੰ ਜਾ ਰਿਹਾ ਹੈ। ਜੇ ਪੰਜਾਬ ਦੇ ਵਿੱਚ ਸਾਡੀ ਨੌਜਵਾਨੀ ਰਹੂ, ਅਸੀਂ ਪੰਜਾਬ ਦੇ ਤਾਂ ਵਿਕਾਸ ਕਰਾਂਗੇ। ਸਿੱਖਿਆ ਸਾਡਾ ਬਾਰਾਂ ਬਾਰ੍ਹਵੀਂ ਤੱਕ ਪੰਜਾਬ ਦੇ ਵਿੱਚੋਂ ਬੱਚੇ ਸਾਡੀ ਸਿੱਖਿਆ ਲੈ ਕੇ ਸੇਵਾਵਾਂ ਦੇਣ ਲਈ ਬਾਹਰਲੇ ਸਟੇਟ ਦੇਸ਼ਾਂ 'ਚ ਜਾ ਰਹੇ ਹੈ। ਲੱਖਾਂ ਰੁਪਈਆ, ਤੀਹ ਪੈਂਤੀ ਚਾਲੀ ਲੱਖ ਰੁਪਈਆ ਇੱਕ ਨੌਜਵਾਨ ਬੱਚਾ ਲੜਕਾ ਲੜਕੀ ਨਾਲ ਲੈ ਕੇ ਚਲਿਆ ਜਾਂਦਾ ਹੈ, ਉਸ ਤੋਂ ਬਾਅਦ ਉਹਦਾ ਪਰਿਵਾਰ ਚਲਿਆ ਜਾਂਦਾ ਹੈ। ਪੰਜਾਬ ਤਾਂ ਸੁੰਨਾ ਹੋ ਰਿਹਾ, ਤਾਂ ਸੋਚਣਾ ਤਾਂ ਇਹ ਬਣਦਾ ਕਿ ਅਸੀਂ ਪੰਜਾਬ ਨੂੰ ਕਿਵੇਂ ਬਚਾਈਏ, ਮਹਿਕਮਿਆਂ ਨੂੰ ਕਿਵੇਂ ਬਚਾਈਏ, ਵਿਭਾਗਾਂ ਨੂੰ ਕਿਵੇਂ ਬਚਾਈਏ, ਖੁਦਕੁਸ਼ੀਆਂ ਕਿਵੇਂ ਰੋਕਣ, ਰੋਕੀਆਂ ਜਾਣ, ਕਿਸਾਨ ਖੁਦਕੁਸ਼ੀਆਂ ਨਾ ਕਰਨ, ਮਜ਼ਦੂਰ ਖੁਦਕੁਸ਼ੀਆਂ ਨਾ ਕਰਨ। ਇੱਥੋਂ ਤੱਕ ਕਿ ਵਿਦਿਆਰਥੀ ਵੀ ਖੁਦਕੁਸ਼ੀਆਂ ਕਰ ਰਹੇ ਹੈ, ਆਪਣੀ ਪੜ੍ਹਾਈ ਤੋਂ ਤੰਗ ਆ ਕੇ, ਗਰੀਬੀ ਤੋਂ ਤੰਗ ਆ ਕੇ, ਉਹਨਾਂ ਦੀ ਆਰਥਿਕ ਹਾਲਤ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਰਹੇ ਆ। ਮਸਲਾ ਤਾਂ ਸੋਚਣਾ ਇਹ ਬਣਦਾ ਹੈ। ਮੇਰੇ ਪਿੰਡ ਢਿੱਲਵਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ, ਸਰਕਾਰੀ ਸਕੂਲ ਦੇ ਵਿੱਚ, ਸੈਕੰਡਰੀ ਸਕੂਲ ਦੇ ਵਿੱਚ ਸਾਢੇ ਚਾਰ ਸੌ ਦੇ ਕਰੀਬ ਵਿਦਿਆਰਥੀ ਹੈ, ਜਿੱਥੇ ਸਿਰਫ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਹੈ। ਜਿਹੜੇ ਪ੍ਰਾਇਮਰੀ ਸਕੂਲ ਹੈ, ਸਰਕਾਰੀ ਸਕੂਲ ਹੈ, ਉੱਥੇ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਹੈ। ਕਿਸਾਨੀ ਦੇ ਬੱਚੇ ਉਹਨਾਂ ਸਕੂਲਾਂ ਚੋਂ ਹਿਜਰਤ ਕਰ ਗਏ। ਇਹਦੇ ਤੋਂ ਪੜਤਾਲ ਤਾਂ ਕਰਨੀ ਇਹ ਬਣਦੀ ਹੈ ਕਿ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਇਲਾਕਿਆਂ ਦੇ ਵਿਧਾਇਕ, ਸਾਡੇ ਮੰਤਰੀ ਇਹ ਗੱਲ ਪਹਿਲ ਕਦਮੀ ਕਰਨ ਕਿ ਹਰੇਕ ਮੁਲਾਜ਼ਮ ਨੂੰ ਜਿਹੜਾ ਇਸ ਗੱਲ ਵਾਸਤੇ ਜਿਹੜਾ ਪਾਬੰਦ ਕੀਤਾ ਜਾਵੇ ਕਿ ਉਹਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ। ਜਿਹੜਾ ਵੀ ਮੁਲਾਜ਼ਮ ਸਰਕਾਰੀ ਖਜ਼ਾਨੇ 'ਚੋਂ ਤਨਖਾਹ ਲੈਂਦਾ, ਜਿਹੜਾ ਵੀ ਇਲੈਕਟਡ ਬੋਡੀ ਦਾ ਮੈਂਬਰ ਸਰਕਾਰੀ ਖਜ਼ਾਨੇ 'ਚੋਂ ਤਨਖਾਹ ਲੈਂਦਾ, ਭਾਵੇਂ ਉਹ ਡੀਸੀ ਹੈ, ਭਾਵੇਂ ਰਾਸ਼ਟਰਪਤੀ ਹੈ, ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ, ਤਾਂ ਸਾਡੇ ਸਰਕਾਰੀ ਸਕੂਲਾਂ ਦਾ ਮਿਆਰ ਚੱਕਿਆ ਜਾਊਗਾ, ਤਾਂ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੂਗਾ। ਲਗਾਤਾਰ ਸਕੂਲਾਂ 'ਚੋਂ ਵਿਦਿਆਰਥੀਆਂ ਦੀ ਗਿਣਤੀ ਘਟ ਰਹੀ ਹੈ ਤਾਂ ਉੱਥੇ ਪੋਸਟਾਂ ਘਟ ਰਹੀਆਂ ਨੇ। ਸਰਕਾਰ ਕਹਿੰਦੀ ਹੈ ਤੁਹਾਡੀਆਂ ਪੋਸਟਾਂ ਸਰਪਲੱਸ ਹੋ ਗਈਆਂ, ਸਾਨੂੰ ਤਾਂ ਚਾਰ ਸੌ ਬੱਚੇ ਵਾਸਤੇ ਸਿਰਫ ਚਾਲੀ ਅਧਿਆਪਕਾਂ ਦੀ ਲੋੜ ਹੈ, ਬਾਕੀ ਵਾਧੂ ਹੈ। ਜੇ ਪੋਸਟਾਂ ਉੱਥੇ ਪਹਿਲਾਂ ਜਿਹੜੀਆਂ ਹੈਗੀਆਂ ਵੀ ਨੇ ਤਾਂ ਉਹਨਾਂ ਪੋਸਟ ਸੈਂਕਸ਼ਨ ਪੋਸਟਾਂ ਤੇ ਵੀ ਕੱਟ ਮਾਰਿਆ ਜਾ ਰਿਹਾ। ਅਸਲ ਦੇ ਵਿੱਚ ਪੰਜਾਬ ਸਰਕਾਰ ਦਿੱਲੀ ਦੇ ਇਸ਼ਾਰਿਆਂ ਤੇ, ਕੇਜਰੀਵਾਲ ਦੇ ਇਸ਼ਾਰਿਆਂ ਤੇ ਚੱਲ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਪੂਰੀ ਤਰ੍ਹਾਂ ਪੰਜਾਬ ਨੂੰ ਤਬਾਹ ਕਰਨ ਦੇ ਕੰਢੇ ਤੇ ਹੈ। ਭਾਵੇਂ ਲੋਕਾਂ ਨੇ ਇੱਕ ਮਹੀਨਾ ਜਿਮਨੀ ਚੋਣ ਤੋਂ ਬਾਅਦ ਵਿੱਚ, ਜਦੋਂ ਲੋਕ ਸਭਾ ਦੀ ਜਿਮਨੀ ਚੋਣ ਹੋਈ ਆ, ਤਸਵੀਰ ਦਿਖਾਤੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਫੇਰ ਲੋਕਾਂ ਨੇ ਤਸਵੀਰ ਦਿਖਾ ਦੇਣੀ ਹੈ। ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਭਗਵੰਤ ਮਾਨ ਨੇ ਇਸ ਗੱਲ ਦਾ ਪ੍ਰਚਾਰ ਕੀਤਾ ਪੰਜਾਬ ਦੇ ਖਰਚਿਆਂ ਤੇ, ਅਰਬਾਂ ਖਰਬਾਂ ਰੁਪਈਆ ਪੰਜਾਬ ਦਾ ਲਾ ਕੇ, ਸਰਕਾਰੀ ਪੈਸੇ ਦੀ, ਲੋਕਾਂ ਦੇ ਪੈਸੇ ਦੀ ਦੁਰਵਰਤੋਂ ਕਰਕੇ ਕਿ ਪੰਜਾਬ ਦੇ ਵਿੱਚ ਇੱਕ ਮਾਡਲ ਪੇਸ਼ ਕੀਤਾ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਦਿੱਲੀ ਦੇ ਵਿੱਚ ਪਹਿਲਾ ਮਾਡਲ ਕੀਤਾ, ਪੰਜਾਬ ਦੇ ਵਿੱਚ ਦੂਜਾ ਮਾਡਲ ਹੈ। ਭਾਰਤ ਦੇ ਲੋਕਾਂ ਨੂੰ ਅਪੀਲ ਕੀਤੀ, ਕਈ ਸਟੇਟਾਂ ਦੇ ਵਿੱਚ ਚਾਰ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਜਿੱਥੇ ਇਹਨਾਂ ਨੇ ਨੋਟਾ ਨੂੰ ਜਿਹੜਾ ਮਾਤ ਦੇਤੀ, ਨੋਟਾ ਤੋਂ ਵੀ ਹਾਰ ਗਈ, ਨੋਟਾ ਵੀ ਇਹਨਾਂ ਤੋਂ ਜਿੱਤ ਗਿਆ, ਜਿਹਦੇ ਤੋਂ ਪਤਾ ਲੱਗਦਾ ਕਿ ਭਾਰਤ ਦੇ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪੂਰੀ ਤਰ੍ਹਾਂ ਨਾਖੁਸ਼ ਨੇ। ਪੰਜਾਬ ਦੇ ਲੋਕਾਂ ਨੇ ਜ਼ਿੰਮੇਵਾਰੀ ਨਿਭਾਈ ਹੈ, ਉਹਨਾਂ ਸਟੇਟਾਂ 'ਚ ਜਾ ਕੇ ਗੱਲ ਦੱਸੀ ਹੈ ਕਿ ਪੰਜਾਬ ਦੇ ਹਾਲਾਤ ਕੀ ਹੈ। ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਰਦੇ ਆ, ਮਜ਼ਦੂਰ ਖੁਦਕੁਸ਼ੀਆਂ ਕਰਦੇ ਆ, ਬੇਰੁਜ਼ਗਾਰ ਖੁਦਕੁਸ਼ੀਆਂ ਕਰਦੇ ਆ। ਰੋਜ਼ਾਨਾ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਬੇਰੁਜ਼ਗਾਰਾਂ ਨੂੰ ਕੁੱਟਿਆ ਜਾਂਦਾ ਹੈ, ਗੰਭੀਰਪੁਰੇ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਕੁੱਟਿਆ ਜਾਂਦਾ ਹੈ। ਜਿੱਥੇ ਕਿਤੇ ਪੰਜਾਬ ਦੇ ਲੋਕ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਜਾਂਦੇ ਆ, ਕਿਸਾਨ ਮਜ਼ਦੂਰ ਜਾਂਦੇ ਆ, ਸਾਰਿਆਂ ਤੇ ਵਿਦਿਆਰਥੀਆਂ ਤੇ ਜ਼ਬਰ ਕੀਤਾ ਜਾਂਦਾ। ਇਸ ਕਰਕੇ ਪੰਜਾਬ ਦੇ ਵਿੱਚ ਇਸ ਗੱਲ ਦਾ ਡਰਾਮਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ, ਪੰਜਾਬ ਦੇ ਲੋਕ ਜਾਗਰੂਕ ਹੋ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਸਬਕ ਸਿਖਾਉਣਗੇ। ਅਸੀਂ ਬੇਰੁਜ਼ਗਾਰਾਂ ਵੱਲੋਂ ਮਾਸਟਰ ਕੇਡਰ ਦੇ ਵਿੱਚ ਆਪਣੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਕਿ ਜਿਹੜੀ ਪਚਵੰਜਾ ਪ੍ਰਤੀਸ਼ਤ ਦੀ ਸ਼ਰਤ ਹੈ, ਬੇਤੁਕੀ ਲਾਈ ਗਈ ਹੈ।
ਇਹਨਾਂ ਦੇ ਮੰਤਰੀ ਹਰਪਾਲ ਸਿੰਘ ਚੀਮਾ, ਇਹਨਾਂ ਦੀ ਵਿਧਾਇਕ ਨਰਿੰਦਰ ਕੌਰ ਭਰਾਜ, ਇਹਨਾਂ ਦਾ ਮੰਤਰੀ ਮੀਤ ਹੇਅਰ, ਸਾਡੇ ਨਾਲ ਇਹਨਾਂ ਦੀ ਜਿਹੜਾ ਬਲਜਿੰਦਰ ਕੌਰ ਪ੍ਰੋਫੈਸਰ ਸਾਡੇ ਧਰਨਿਆਂ 'ਚ ਆ ਕੇ ਇਸ ਗੱਲ ਦਾ ਵਾਅਦਾ ਕਰਦੇ ਰਹੇ ਹੈ ਕਿ ਤੁਹਾਡੇ ਤੇ ਜਿਹੜੀ ਸ਼ਰਤ ਕਾਂਗਰਸ ਸਰਕਾਰ ਨੇ ਲਾਈ ਹੈ ਬੇਤੁਕੀ ਹੈ। ਗ੍ਰੈਜੂਏਸ਼ਨ ਦੇ ਜਿਹੜੇ ਨੰਬਰਾਂ ਦੇ ਆਧਾਰ ਤੇ ਤੁਸੀਂ ਬੀਐਡ 'ਚ ਦਾਖਲਾ ਲੈਂਦੇ ਹੋ, ਉਹਨਾਂ ਨੰਬਰਾਂ ਨੂੰ ਹੀ ਜ਼ਰੂਰੀ ਸ਼ਰਤ ਮੰਨਿਆ ਜਾਵੇ। ਉਹਨਾਂ ਦੇ ਵਿੱਚ ਪ੍ਰਤੀਸ਼ਤ ਦਾ, ਉਹਨਾਂ ਦੇ ਵਿੱਚ ਪਰਸੈਂਟੇਜ ਦਾ ਜਿਹੜਾ ਕੋਈ ਕਿਹਾ ਜਾਂਦਾ ਕਿ ਪੈਮਾਨਾ ਬਦਲਿਆ ਗਿਆ, ਉਹ ਪੈਮਾਨਾ ਰੱਦ ਕਰਨਾ ਚਾਹੀਦਾ। ਉਦੋਂ ਸਾਡੇ ਸੰਘਰਸ਼ ਦੀ ਪ੍ਰੋੜਤਾ ਕਰਦੇ ਰਹੇ ਹੈ। ਅੱਜ ਜਦੋਂ ਖੁਦ ਸੱਤਾ ਤੇ ਬੈਠੇ ਹੈ, ਸਾਨੂੰ ਡੇਢ ਦੋ ਸਾਲ ਹੋ ਗਏ ਇਸ ਮੰਗ ਨੂੰ ਜਿਹੜਾ ਸਰਕਾਰ ਤੱਕ ਰੱਖਦਿਆਂ ਨੂੰ, ਇਹਦੇ ਵਿੱਚ ਸੋਧ ਨਹੀਂ ਕੀਤੀ ਗਈ, ਮਾਸਟਰ ਕੇਡਰ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ ਗਈ। ਅਸੀਂ ਪਿਛਲੀ ਕਾਂਗਰਸ ਸਰਕਾਰ ਵੇਲੇ ਮੰਗ ਕਰਦੇ ਸੀਗੇ ਕਿ ਕਿ ਪੰਜਾਬੀ ਨੂੰ ਪੰਜਾਬ ਦੇ ਵਿੱਚ ਜੇਕਰ ਤੁਸੀਂ ਪ੍ਰਮੋਟ ਕਰਨਾ ਚਾਹੁੰਦੇ ਹੋ, ਪੰਜਾਬੀ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬੀ ਦੇ ਸੱਚੀ ਮੁੱਚੀ ਹਮਾਇਤੀ ਹੋ, ਮਾਤ ਭਾਸ਼ਾ ਨੂੰ ਉਤਸ਼ਾਹਤ ਕਰਨਾ ਚਾਹੁੰਦੇ ਹੋ, ਤਾਂ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਵੀ ਮਾਸਟਰ ਕੇਡਰ ਦੀ, ਇੱਕ ਵੀ ਲੈਕਚਰਾਰ ਦੀ ਪੋਸਟ ਖਾਲੀ ਨਹੀਂ ਹੋਣੀ ਚਾਹੀਦੀ। ਦੁੱਖ ਦੀ ਗੱਲ ਹੈ ਕਿ ਸਰਕਾਰ ਨੇ ਪਿਛਲੇ ਇਸ਼ਤਿਹਾਰ ਵੀ ਰੱਦ ਕੀਤੇ ਹੈ। ਲੈਕਚਰਾਰ ਤਿੰਨ ਸੌ ਤਰਤਾਲੀ ਭਰਤੀ ਜਿਹੜਾ ਰੱਦ ਕਰਕੇ ਦੁਬਾਰਾ ਅਜੇ ਤੱਕ ਕੋਈ ਇਸ਼ਤਿਹਾਰ ਨਹੀਂ ਦਿੱਤਾ ਗਿਆ, ਨਾ ਹੀ ਉਹਦੇ ਵਿੱਚ ਪ੍ਰੋਫੈਸਰਾਂ ਦੀਆਂ, ਲੈਕਚਰਾਰਾਂ ਦੀਆਂ ਪੰਜਾਬੀ ਦੀਆਂ ਪੋਸਟਾਂ ਪਾਈਆਂ ਗਈਆਂ ਨੇ। ਗਿਆਰਾਂ ਸੌ ਅਠਵੰਜਾ ਪ੍ਰੋਫੈਸਰ, ਜਿਨ੍ਹਾਂ ਵਿੱਚੋਂ ਸਾਡੀ ਭੈਣ ਬਲਵਿੰਦਰ ਕੌਰ ਪਿਛਲੇ ਸਮਿਆਂ ਦੇ ਵਿੱਚ ਗੰਭੀਰਪੁਰੇ ਅਨੰਦਪੁਰ ਸਾਹਿਬ ਖੁਦਕੁਸ਼ੀ ਕਰ ਗਈ ਹੈ, ਉਹਨਾਂ ਦੇ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਦਿੱਤਾ, ਦੋਸ਼ੀ ਤੇ ਪਰਚਾ ਦਰਜ ਨਹੀਂ ਕੀਤਾ, ਤਾਂ ਉਹਨਾਂ ਦੀ ਭਰਤੀ ਵੀ ਅਜੇ ਅੱਧ ਵਾਟੇ ਲਟਕ ਰਹੀ ਹੈ। ਇਹ ਸਰਕਾਰ ਛੇ ਸੌ ਛਿਆਲੀ ਪੀਟੀਆਈ ਅਧਿਆਪਕਾਂ ਦੀ ਭਰਤੀ ਰੱਦ ਕਰਨ ਜਾ ਰਹੀ ਹੈ। ਪਿਛਲੇ ਜਾਰੀ ਇਸ਼ਤਿਹਾਰ ਰੱਦ ਕੀਤੇ ਜਾ ਰਹੇ ਆ, ਨਵੇਂ ਇਸ਼ਤਿਹਾਰ ਨਹੀਂ ਦਿੱਤੇ ਜਾ ਰਹੇ। ਅਸੀਂ ਹਰੇਕ ਮੋੜ ਤੇ ਇੱਥੋਂ ਦੇ ਮੁੱਖ ਮੰਤਰੀ ਨੂੰ ਘੇਰਾਂਗੇ। ਜਿੱਥੇ ਕਿਤੇ ਵੀ ਮੁੱਖ ਮੰਤਰੀ ਪੰਜਾਬ ਲੋਕਾਂ 'ਚ ਆ ਕੇ ਆਪਣੀ ਗੱਲ ਕਰਦਾ, ਆਪਣੇ ਹੰਝੂ ਕੇਰ ਕੇ, ਡਰਾਮਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਗੱਲ ਕੀਤੀ, ਉਹਨਾਂ ਦੇ ਆਪਣੇ ਹੰਝੂਆਂ ਰਾਹੀਂ ਉਹਨਾਂ ਦਾ ਜਿਹੜਾ ਲਾਹਾ ਲੈਣ ਦੀ ਕੋਸ਼ਿਸ਼ ਕੀਤੀ, ਅਸੀਂ ਬਰਾਬਰ ਰੂਪ ਦੇ ਵਿੱਚ ਜਾ ਕੇ ਘੇਰ ਕੇ ਇਹ ਸਾਰੀਆਂ ਗੱਲਾਂ ਰੱਖਾਂਗੇ। ਅਜੇ ਵੀ ਚੇਤਾਵਨੀ ਹੈ ਪੰਜਾਬ ਸਰਕਾਰ ਨੂੰ ਕਿ ਆਪਣੇ ਜਿਹੜੇ ਚੋਣ ਵਾਅਦੇ ਕੀਤੇ ਸੀ, ਜਲਦੀ ਤੋਂ ਜਲਦੀ ਉਹਨਾਂ ਚੋਣ ਵਾਅਦਿਆਂ ਤੇ ਖਰੇ ਉਤਰਿਆ ਜਾਵੇ, ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕੀਤੀ ਜਾਵੇ। ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਬਤੌਰ ਸੰਸਦ ਮੈਂਬਰ, ਬਤੌਰ ਉਦੋਂ AamAadmiParty ਦਾ ਮੁੱਖ ਮੰਤਰੀ ਦਾ ਉਮੀਦਵਾਰ ਹੁੰਦਿਆਂ ਪ੍ਰਚਾਰ ਕਰਦਾ ਸੀਗਾ ਕਿ ਪੰਜਾਬ ਦੇ ਬੇਰੁਜ਼ਗਾਰ ਅਧਿਆਪਕ ਕਿਉਂ ਓਵਰੇਜ ਹੁੰਦੇ ਆ, ਜੇਕਰ ਕੋਈ ਲੀਡਰ ਓਵਰੇਜ ਨਹੀਂ ਹੁੰਦਾ, ਜੇ ਕੋਈ ਮੁੱਖ ਮੰਤਰੀ ਬਣਨ ਵਾਸਤੇ ਉਮਰ ਹੱਦ ਦੀ ਸੀਮਾ ਨਹੀਂ ਹੈ, ਤਾਂ ਭਰਤੀ ਹੋਣ ਲਈ ਵੱਖ-ਵੱਖ ਵਿਭਾਗਾਂ ਦੇ ਵਿੱਚ ਉਮਰ ਹੱਦ ਦੀ ਸੀਮਾ ਕਿਉਂ ਹੈ? ਜੇਕਰ AamAadmiParty ਦੀ ਸਰਕਾਰ ਬਣੀ, ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ, ਤਾਂ ਦੋ ਸਾਲ ਹੋ ਗਏ ਅਜੇ ਤੱਕ ਮੌਕਾ ਨਹੀਂ ਦਿੱਤਾ ਗਿਆ। ਇਹ ਵੀ ਮੰਗ ਅਸੀਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ ਚੇਤੇ ਕਰਾਉਣੇ ਆ, ਸਿਹਤ ਮੰਤਰੀ ਨੂੰ ਚੇਤੇ ਕਰਾਉਣੇ ਆ ਕਿ ਇਹਨਾਂ ਮੰਗਾਂ ਤੇ ਗੌਰ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ AamAadmiParty ਦੇ ਮੁੱਖ ਮੰਤਰੀ ਜਾਂ ਉਹਨਾਂ ਦੇ ਮੰਤਰੀ ਜਾਂ ਉਹਨਾਂ ਦੇ ਹੋਰ ਵਿਧਾਇਕ ਪਹੁੰਚਣਗੇ, ਹਰੇਕ ਮੋੜ ਤੇ ਘੇਰ ਕੇ ਸਵਾਲ ਕਰਾਂਗੇ, ਲੋਕਾਂ ਦੀ ਕਟਹਿਰੇ ਦੇ ਵਿੱਚ ਖੜੇ ਕਰਾਂਗੇ, ਲੋਕਾਂ ਦੇ ਸਾਹਮਣੇ ਸਵਾਲ ਕਰਾਂਗੇ।
ਸੁਖਵਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਲੋਕ ਇਸ ਬਦਲਾਅ ਨੂੰ ਦੇਖ ਕੇ ਪਛਤਾ ਰਹੇ ਨੇ?
ਇੱਕ ਕਹਾਵਤ ਹੈ, ਆਪੇ ਫਾਥੜੀਏ ਤੈਨੂੰ ਕੌਣ ਛਡਾਈ।
ਲੋਕ ਹੁਣ ਆਪੇ ਫਸੇ ਐ। ਲੋਕਾਂ ਨੂੰ ਇਸ ਗੱਲ ਦਾ ਭੁਲੇਖਾ ਸੀ, ਮੁਲਾਜ਼ਮਾਂ ਨੂੰ, ਕਿ ਅਸੀਂ ਸੌਖੇ ਹੋ ਜਾਂਗੇ, ਸਿੱਖਿਆ ਦੇ ਵਿੱਚ ਸਾਨੂੰ ਸਿਰਫ ਅਧਿਆਪਨ ਕਾਰਜ ਹੀ ਕਰਾਏ ਜਾਣਗੇ। ਪੁਲਿਸ ਵਾਲਿਆਂ ਨੂੰ, ਵੀਰਾਂ ਨੂੰ ਸੀ ਕਿ ਸਾਡੀ ਡਿਊਟੀ ਅੱਠ ਘੰਟੇ ਕਰ ਦੂ। ਉਹ ਸਾਰੇ ਉਦੋਂ ਬੜੀਆਂ ਤਾੜੀਆਂ ਮਾਰਦੇ ਸੀ। ਆ ਸਾਡੀਆਂ ਭੈਣਾਂ ਪੁਲਿਸ ਵਾਲੀਆਂ ਮੈਂ ਦੇਖੀਆਂ ਥਾਣਿਆਂ ਦੇ ਵਿੱਚ ਆਪਣੀਆਂ ਰਫਲਾਂ ਜਿਹੀਆਂ ਚੱਕ ਕੇ ਭੰਗੜੇ ਗਿੱਧੇ ਪਾਉਂਦੀਆਂ ਸੀਗੀਆਂ। ਤਾਂ ਉਹ ਸਾਰਿਆਂ ਨੇ ਆਪ ਪੰਗੇ ਸਹੇੜੇ ਐ। ਤਾਂ ਪਰ ਜੇ ਪੰਗੇ ਵੀ ਸਹੇੜੇ ਆ ਤਾਂ ਲੋਕ ਇਸ ਗੱਲ ਤੋਂ ਸਿਆਣੇ ਵੀ ਹੋ ਗਏ ਕਿ ਉਹ ਕਹਿੰਦੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਬਕ ਸਿਖਾਵਾਂਗੇ। ਉਹਨਾਂ ਨੇ ਇੱਕ ਮਹੀਨੇ ਦੇ ਵਿੱਚ ਹੀ ਸਬਕ ਸਿਖਾਤਾ ਸੀ ਜਿਮਨੀ ਚੋਣ ਦੇ ਵਿੱਚ, ਲੋਕ ਸਭਾ ਦੇ ਵਿੱਚ। ਤਾਂ ਆਉਣ ਵਾਲੀ ਜਿਹੜੀ ਵੀ ਚੋਣ ਹੋਣੀ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੇ ਇਹ ਗੱਲ ਤੈਅ ਕਰ ਲਈ ਹੈ ਕਿ ਹੋਰ ਚੋਰ ਜਿੱਤ ਜੇ, ਸਾਧ ਜਿੱਤ ਜੇ, ਲੰਡਾ ਜਿੱਤ ਜੇ, ਖੁੰਡਾ ਜਿੱਤ ਜੇ, ਭਗਵੰਤ ਮਾਨ ਨੂੰ ਹਰਾਉਣਾ ਹੀ ਹੈ, ਆਮ ਆਦਮੀ ਪਾਰਟੀ ਨੂੰ ਹਰਾਉਣਾ। ਹੁਣ ਲੋਕ ਇਸ ਆਧਾਰ ਤੇ ਵੋਟਾਂ ਪਾਉਣਗੇ ਤੇ ਆਪਣੀ ਗਲਤੀ ਸੁਧਾਰਨਗੇ।